ਦੋਸਤੋ, ਅੱਜ ਉਸ ਫਿਲਮ ਦੀ ਗੱਲ ਕਰ ਰਹੇ ਹਾਂ ਜਿਹੜੀ ਫਿਲਮ ਇੱਕ ਸੁਪਰਸਟਾਰ ਨੇ ਬਣਾਈ ਤੇ ਉਸ ਦੀ ਬਹੁਤ ਹੀ ਇਹ ਦਿਲ ਨੂੰ ਛੂਹਣ ਵਾਲੀ ਔਰ ਦਿਲ ਦਿਲ ਉਹਦੇ ਲਾਗੇ ਸੀ ਇਹ ਫਿਲਮ। ਉਸਨੇ ਅਠਤਾਲੀ ਕਰੋੜ ਰੁਪਏ, ਅਠਤਾਲੀ ਕਰੋੜ ਰੁਪੀਸ ਇਸ ਫਿਲਮ ਤੇ ਖਰਚ ਕੀਤੇ, ਪਰ ਇਹ ਫਿਲਮ ਫਲਾਪ ਹੋ ਗਈ। ਹੁਣ ਪਤਾ ਨਹੀਂ ਕਿਉਂ ਫਲਾਪ ਹੋਈ। ਉਸਨੇ ਆਪਣੇ ਵੱਲੋਂ ਟੌਪ ਦੇ ਡਾਇਰੈਕਟਰ, ਟੌਪ ਦੇ ਫਿਲਮ ਸਟਾਰ ਜਿਹੜੇ ਆ ਉਹ ਲਏ। ਇਸ ਫਿਲਮ ਲਈ ਸੁਭਾਸ਼ ਘਈ ਨੂੰ ਡਾਇਰੈਕਟਰ ਲਿਆ ਗਿਆ ਔਰ ਸੁਭਾਸ਼ ਘਈ ਜਿਸ ਸਟਾਈਲ 'ਚ ਕੰਮ ਕਰਦੇ ਨੇ, ਉਹ ਸਾਰਿਆਂ ਨੂੰ ਪਤਾ ਹੈ ਕਿ ਜਦ ਤੱਕ ਉਹਨਾਂ ਨੂੰ ਉਹ ਚੀਜ਼ ਪੂਰੀ ਤਰ੍ਹਾਂ ਪਸੰਦ ਨਾ ਆਵੇ ਔਰ ਉਹਨਾਂ ਦੇ ਮੁਤਾਬਕ, ਸਕ੍ਰਿਪਟ ਦੇ ਮੁਤਾਬਕ ਸੈੱਟ ਨਾ ਹੋ ਜਾਏ, ਉਹ ਫਿਲਮ ਨੂੰ ਹੱਥ ਨਹੀਂ ਲਾਉਂਦੇ। ਸੋ ਉਹਨਾਂ ਨੇ ਇਸ ਫਿਲਮ ਨੂੰ ਜਦੋਂ ਪੜ੍ਹਿਆ ਔਰ ਦੇਖਿਆ ਤਾਂ ਉਹਨਾਂ ਨੇ ਸ਼ਾਹਰੁਖ ਖਾਨ ਨੂੰ ਅਪਰੋਚ ਕੀਤਾ, ਫਿਰ ਉਹਨਾਂ ਨੇ ਆਮਿਰ ਖਾਨ ਨੂੰ ਅਪਰੋਚ ਕੀਤਾ। ਇਹਨਾਂ ਦੋਨਾਂ ਕਲਾਕਾਰਾਂ ਨੇ ਇਸ ਫਿਲਮ ਦੇ ਵਿੱਚ ਹਿੱਸਾ ਲੈਣ ਤੋਂ ਇਨਕਾਰ ਕਰ ਦਿੱਤਾ, ਜਾਣੀ ਕਿ ਫਿਲਮ ਨੂੰ ਰਿਜੈਕਟ ਕਰ ਦਿੱਤਾ। ਇਸ ਤਰ੍ਹਾਂ ਇਸ ਫਿਲਮ ਨੂੰ ਅੱਠ ਸੁਪਰਸਟਾਰ ਕਲਾਕਾਰਾਂ ਨੇ ਰਿਜੈਕਟ ਕੀਤਾ, ਲੇਕਿਨ ਉਹ ਸੁਪਰਸਟਾਰ ਇਸ ਫਿਲਮ ਨੂੰ ਬਣਾਉਣ ਤੇ ਅੜਿਆ ਹੋਇਆ ਸੀ ਕਿਉਂਕਿ ਇਹ ਬਹੁਤ ਉਸਦੇ ਦਿਲ ਦੇ ਕਰੀਬ ਸੀ। ਫਿਰ ਇਸ ਤੋਂ ਬਾਅਦ ਸੁਭਾਸ਼ ਘਈ ਨੇ ਕਈ ਹੋਰ ਕਲਾਕਾਰਾਂ ਨੂੰ ਜਿਹੜਾ ਹੈ ਉਹ ਅਪਰੋਚ ਕੀਤਾ। ਉਹਨਾਂ ਵਿੱਚ ਅਕਸ਼ੇ ਕੁਮਾਰ ਸੀ, ਸੈਫ ਅਲੀ ਖਾਨ ਸੀ, ਸੰਨੀ ਦਿਓਲ ਸੀ, ਸੰਜੇ ਦੱਤ ਸੀ, ਅਜੇ ਦੇਵਗਨ ਸੀ ਤੇ ਅਭਿਸ਼ੇਕ ਬੱਚਨ ਸੀ। ਪਰ ਇਹਨਾਂ ਸਾਰਿਆਂ ਨੇ ਵੀ ਇਸ ਫਿਲਮ ਨੂੰ ਰਿਜੈਕਟ ਕਰ ਦਿੱਤਾ ਤੇ ਫਿਲਮ ਵਿੱਚ ਕੰਮ ਕਰਨ ਤੋਂ ਮਨਾ ਕਰ ਦਿੱਤਾ। ਸੋ ਕੁੱਲ ਮਿਲਾ ਕੇ ਅੱਠ ਸੁਪਰਸਟਾਰਾਂ ਨੇ ਇਸ ਫਿਲਮ ਵਿੱਚ ਕੰਮ ਕਰਨ ਤੋਂ ਮਨਾ ਕਰ ਦਿੱਤਾ। ਤੁਸੀਂ ਸੋਚ ਰਹੇ ਹੋਗੇ ਕਿ ਉਹ ਫਿਲਮ ਕਿਹੜੀ ਸੀ। ਜੀ ਹਾਂ, ਦੱਸ ਰਹੇ ਉਹ ਫਿਲਮ ਉਹ ਫਿਲਮ ਸੀ ਯੁਵਰਾਜ ਤੇ ਇਹ ਫਿਲਮ ਸਲਮਾਨ ਖਾਨ ਨੇ ਬਣਾਈ ਸੀ ਕਿਉਂਕਿ ਇਹ ਫਿਲਮ ਉਸਦੇ ਦਿਲ ਦੇ ਬਹੁਤ ਕਰੀਬ ਸੀ ਔਰ ਇੱਕ ਫੈਮਿਲੀ ਮਿਊਜ਼ੀਕਲ ਡਰਾਮਾ ਸੀ। ਹੁਣ ਸਲਮਾਨ ਖਾਨ ਵਰਗੇ ਹੀਰੋ ਨੂੰ, ਜਿਸ ਨੂੰ ਮਤਲਬ ਦੇਸ਼ ਵਿੱਚ ਹੀ ਨਹੀਂ ਬਲਕਿ ਦੁਨੀਆ ਦੇ ਜਿਹੜੇ ਸਿਨੇਮਾ ਪ੍ਰੇਮੀ ਨੇ ਉਹ ਪਿਆਰ ਕਰਦੇ ਹੋਣ, ਤੇ ਫਿਲਮ ਫਲਾਪ ਹੋ ਜਾਵੇ, ਇਹ ਗੱਲ ਸਮਝ ਨਹੀਂ ਆਉਂਦੀ। ਔਰ ਉਸ ਤੋਂ ਬਾਅਦ ਉਹਨਾਂ ਨੇ ਇਸ ਫਿਲਮ ਵਿੱਚ ਕਟਰੀਨਾ ਕੈਫ ਤੇ ਕੁਝ ਅਨਿਲ ਕਪੂਰ ਤੇ ਕੁਝ ਹੋਰ ਐਕਟਰ ਲੈ ਕੇ ਇਹ ਫਿਲਮ ਬਣਾਈ। ਫਿਲਮ ਆਲੋਚਕਾਂ ਨੇ ਵੀ ਇਸ ਨੂੰ ਮਿਕਸਡ ਰਿਸਪਾਂਸ ਦਿੱਤਾ ਸੀ ਤੇ ਕਿਹਾ ਸੀ ਇਹ ਚੱਲ ਵੀ ਸਕਦੀ ਏ ਤੇ ਨਹੀਂ ਵੀ, ਕੁਝ ਚੀਜ਼ਾਂ ਚੰਗੀਆਂ ਨੇ, ਕੁਝ ਨਹੀਂ। ਪਰ ਜਦ ਇਹ ਫਿਲਮ ਰਿਲੀਜ਼ ਕੀਤੀ ਗਈ ਤਾਂ ਇਹ ਫਿਲਮ ਫਲਾਪ ਹੋ ਗਈ।
ਬਣੀ ਅਠਤਾਲੀ ਕਰੋੜ 'ਚ ਸੀ ਤੇ ਕਮਾਏ ਇਸ ਨੇ ਇਕੱਤੀ ਕਰੋੜ। ਸੋ ਦੋਸਤੋ, ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ, ਇਹ ਮੈਂ ਇਸ ਕਰਕੇ ਲੈ ਕੇ ਆਉਣਾ ਹੈ ਕਿ ਕੁਦਰਤ ਜਿਹੜੀ ਹੈ ਉਹ ਹਰ ਥਾਂ 'ਤੇ ਆਪਣਾ ਵਰਤਾਰਾ ਜਿਹੜਾ ਉਹ ਦਿਖਾਉਂਦੀ ਹੈ। ਕਈ ਵਾਰਾਂ ਅਸੀਂ ਜਿਸ ਚੀਜ਼ ਨੂੰ ਬਹੁਤ ਅੱਛਾ ਸਮਝ ਰਹੇ ਹੁੰਦੇ ਹਾਂ, ਉਹ ਲੋਕਾਂ ਦੇ ਮਨਾਂ ਵਿੱਚ ਉਹਦੀ ਤਸਵੀਰ ਕੀ ਹੁੰਦੀ ਹੈ, ਇਹ ਸਾਨੂੰ ਨਹੀਂ ਪਤਾ। ਕਈ ਵਾਰਾਂ ਬਹੁਤ ਮਾੜਾ ਸਮਝਦੇ ਹਾਂ, ਲੇਕਿਨ ਲੋਕਾਂ ਦੇ ਮਨਾਂ ਵਿੱਚ ਉਹਨਾਂ ਦੀ ਤਸਵੀਰ ਬਹੁਤ ਅੱਛੀ ਹੁੰਦੀ ਹੈ। ਸੋ ਇਸ ਤਰ੍ਹਾਂ ਇਹ ਫਿਲਮ ਇੰਡਸਟਰੀ ਦੇ ਵਿੱਚ ਵੀ ਲਾਗੂ ਹੋ ਜਾਂਦਾ ਹੈ। ਸੋ ਤੁਸੀਂ ਵੀ ਦੇਖਿਆ ਹੋਵੇਗਾ ਕਿ ਉਸ ਤੋਂ ਬਾਅਦ ਵੀ ਸਲਮਾਨ ਖਾਨ ਨੇ ਆਪਣਾ ਦਿਲ ਨਹੀਂ ਛੱਡਿਆ ਅਤੇ ਮਿਹਨਤ ਲਗਾਤਾਰ ਉਸ ਤਰ੍ਹਾਂ ਹੀ ਕਰ ਰਹੇ ਨੇ ਅਤੇ ਅਜੇ ਤੱਕ ਆਪਣਾ ਜਿਹੜਾ ਉਹਨਾਂ ਨੇ ਆਪਣਾ ਸੁਪਰਸਟਾਰ ਦਾ ਇੱਕ ਜਿਹੜਾ ਇਮੇਜ ਹੈ, ਉਹ ਬਣਾ ਕੇ ਰੱਖਿਆ ਹੋਇਆ ਹੈ।